ਇੰਜ ਬਣੇਗਾ ਰੰਗਲਾ ਪੰਜਾਬ। ਮੋਗਾ ਮਿਊਨਿਸਪਲ ਕਾਰਪੋਰੇਸ਼ਨ, 48 ਪੋਸਟਾਂ ਬੇਲਦਾਰਾਂ ਲਈ ਕੱਢੀਆਂ ਗਈਆਂ, ਜਿਹਦੇ 'ਚ 5000 ਤੋਂ ਵਧੇਰੇ ਜਿਹੜੇ ਉਮੀਦਵਾਰ ਹੈ ਉਹਨਾਂ ਨੇ ਅਰਜ਼ੀਆਂ ਦਿੱਤੀਆਂ। ਕੌਣ ਲੋਕ ਆ ਅਰਜ਼ੀਆਂ ਦੇਣ ਵਾਲੇ? Graduate, post graduate. ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹਨਾਂ 'ਚ ਕੁਝ ਉਹ ਲੋਕ ਵੀ ਹੋਣਗੇ ਜਿਹੜੇ PhD ਕਰਕੇ ਵੀ ਅਪਲਾਈ ਕਰ ਰਹੇ ਹੈ। ਜਿਹੜੀਆਂ 48 ਪੋਸਟਾਂ ਕੱਢੀਆਂ ਵੀ ਗਈਆਂ, ਉਹਨਾਂ 'ਚੋਂ ਕੁਝ ਪੋਸਟਾਂ ਉਹਨਾਂ ਬੇਲਦਾਰਾਂ ਲਈ ਹੈ ਜਿਹੜੇ ਪਹਿਲਾਂ ਹੀ ਉਸ ਮਹਿਕਮੇ 'ਚ ਕੱਚੇ ਤੌਰ ਤੇ ਕੰਮ ਕਰ ਰਹੇ ਹੈ। ਉਹਨਾਂ ਨੂੰ ਫਾਲਤੂ ਨੰਬਰ, 20 ਨੰਬਰ ਜਿਹੜੇ 10 ਸਾਲ ਤੋਂ ਕੰਮ ਕਰ ਰਹੇ ਉਹਨਾਂ ਨੂੰ ਦਿੱਤੇ ਜਾਣਗੇ, ਜਿਹੜੇ 5 ਸਾਲ ਤੋਂ ਕੰਮ ਕਰ ਰਹੇ ਉਹਨਾਂ ਨੂੰ ਘੱਟ ਨੰਬਰ ਹੋਰ ਫਾਲਤੂ ਦਿੱਤੇ ਜਾਣਗੇ। ਇਸੇ ਤਰੀਕੇ ਨਾਲ ਘੱਟੋ ਘੱਟ 15 ਜਾਂ 16 ਪੋਸਟਾਂ ਇਹਨਾਂ 'ਚ ਅਜਿਹੀਆਂ ਜਿਹੜੀਆਂ ਔਰਤਾਂ ਲਈ ਰਾਖਵੀਆਂ ਰੱਖੀਆਂ ਗਈਆਂ। ਅੰਦਾਜ਼ਾ ਲਗਾ ਲਓ ਕਿ ਬਾਕੀ ਕਿੰਨੀਆਂ ਪੋਸਟਾਂ ਬਚੀਆਂ ਹੋਣਗੀਆਂ ਤੇ ਉਹਨਾਂ ਲਈ 5000 ਤੋਂ ਉੱਪਰ ਉਮੀਦਵਾਰ ਆਏ ਹੈ। ਇਹ ਸਾਡੇ ਪੰਜਾਬ ਦੀ ਸਥਿਤੀ ਹੈ ਕਿ ਪੰਜਾਬ ਦਾ ਨੌਜਵਾਨ ਕਿਉਂ ਵਿਦੇਸ਼ਾਂ ਨੂੰ ਜਾ ਰਿਹਾ ਹੈ, ਜਦੋਂ ਕਿਹਾ ਜਾਂਦਾ ਹੈ ਕਿ 3000 ਕਰੋੜ ਰੁਪਏ ਤੋਂ ਉੱਪਰ ਕਰਜ਼ਾ ਉਹਨਾਂ ਵਿਦਿਆਰਥੀਆਂ ਸਿਰ ਹੈ ਜਿਹੜੇ ਪੜ੍ਹਾਈ ਲਈ ਕਰਜ਼ਾ ਲੈ ਕੇ ਵਿਦੇਸ਼ਾਂ ਨੂੰ ਉਡਾਰੀਆਂ ਮਾਰ ਗਏ ਹੈ। ਵਿਦੇਸ਼ਾਂ ਨੂੰ ਉਡਾਰੀਆਂ ਕਿਉਂ ਨਾ ਮਾਰਨ ਜਦੋਂ ਬੇਲਦਾਰ ਦੀ ਅਸਾਮੀ ਦੇ ਲਈ ਵੀ 5000 ਤੋਂ ਉੱਪਰ ਗ੍ਰੈਜੂਏਟ, ਪੋਸਟ ਗ੍ਰੈਜੂਏਟ ਤੇ PhD ਅਰਜ਼ੀਆਂ ਦੇ ਰਹੇ ਹੋਣ। ਇਸੇ ਅਰਜ਼ੀ ਦੇਣ ਵਾਲਿਆਂ 'ਚ ਇੱਕ PhD ਦੇ ਨਾਲ ਜਿਹੜਾ ਜੁੜਿਆ ਹੋਇਆ ਇੱਕ ਵਿਦਿਆਰਥੀ ਜਾਂ ਉਮੀਦਵਾਰ, ਉਸ ਦਾ ਕਹਿਣਾ ਹੈ ਕਿ ਮੈਂ ਸਾਰੀਆਂ ਕੋਸ਼ਿਸ਼ਾਂ ਕਰ ਲਈਆਂ, ਮੈਨੂੰ ਕਿਧਰੇ ਰੁਜ਼ਗਾਰ ਮਿਲਿਆ ਨਹੀਂ, ਕੋਈ ਨੌਕਰੀ ਮਿਲੀ ਨਹੀਂ। ਮੈਂ ਕਿਹਾ ਚਲੋ ਇਸ ਪਾਸੇ ਹੀ ਜਿਹੜਾ ਅਰਜ਼ੀ ਦੇ ਕੇ ਦੇਖਦੇ ਹਾਂ। ਇਹ ਵੀ ਉਸਨੇ ਕਿਹਾ ਕਿ ਬੇਸ਼ੱਕ ਇਹਦੇ ਤੇ ਮੈਨੂੰ ਮਿਲੇਗੀ ਨੌਕਰੀ ਤਾਂ 19,000 ਰੁਪਇਆ ਮਿਲੇਗਾ, ਚਲੋ ਬਾਹਰ ਵਿਹਲੇ ਫਿਰਨ ਨਾਲੋਂ ਤਾਂ ਚੰਗਾ ਹੀ ਹੈ। ਕੁਝ ਦਿਨ ਹੋਰ ਪਹਿਲਾਂ ਦੀ ਗੱਲ ਹੈ, ਅੰਮ੍ਰਿਤਸਰ ਦੇ ਵਿੱਚ ਇੱਕ PhD ਵਿਦਿਆਰਥੀ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਜੇ ਆਪਾਂ ਅਜਿਹੇ ਉਮੀਦਵਾਰਾਂ ਦੀ ਗੱਲ ਕਰੀਏ, ਪੰਜਾਬ 'ਚ ਕਿੰਨੇ ਅਜਿਹੇ ਉਮੀਦਵਾਰ ਹੋਣਗੇ ਜਿਨ੍ਹਾਂ ਨੇ ਖੇਡਾਂ ਦੇ ਵਿੱਚ ਸੋਨ ਤਗਮੇ, ਚਾਂਦੀ ਦੇ ਤਗਮੇ, ਕਾਂਸੀ ਦੇ ਤਗਮੇ ਜਿੱਤੇ ਹੋਣਗੇ ਤੇ ਹੁਣ ਉਹ ਕਿਤੇ ਨਿੱਕੇ ਨਿੱਕੀਆਂ ਦੁਕਾਨਾਂ ਕਰ ਰਹੇ ਆ, ਕਾਰੋਬਾਰ ਕਰ ਰਹੇ ਆ, ਕਿਤੇ ਸਬਜ਼ੀਆਂ ਵੇਚ ਰਹੇ ਆ, ਕਿਤੇ ਹੋਰ ਨਿੱਕਾ ਸੌਦਾ ਪੱਤਾ ਵੇਚ ਰਹੇ ਆ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਇਸ ਰੰਗਲੇ ਪੰਜਾਬ ਦਾ, ਇਸ ਪੰਜਾਬ ਦੇ ਭਵਿੱਖ ਦਾ ਕਿ ਆਖਰ ਪੰਜਾਬੀ ਕਿਉਂ ਵਿਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਹੈ। ਇਹ ਗੱਲ ਕੇਵਲ ਪੰਜਾਬ ਦੀ ਨਹੀਂ ਹੈ, ਸਮੁੱਚੇ ਦੇਸ਼ ਤੇ ਵੀ ਝਾਤ ਮਾਰੀ ਜਾਵੇ ਤਾਂ ਸਵਾਲ ਸਮੁੱਚੇ ਦੇਸ਼ ਦੇ ਲਈ ਵੀ ਇਸੇ ਤਰ੍ਹਾਂ ਹਿਮਾਲਿਆ ਪਰਬਤ ਦੀ ਤਰ੍ਹਾਂ ਖੜਾ ਹੈ। ਬੇਸ਼ੱਕ ਪਾਰਲੀਮੈਂਟ ਦੀਆਂ ਚੋਣਾਂ ਆ ਰਹੀਆਂ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਸਾਰੀਆਂ ਧਿਰਾਂ ਵੱਲੋਂ, ਖਾਸ ਤੌਰ ਜਿਹੜੀਆਂ ਹਾਕਮ ਧਿਰਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਿਸ ਕਦਰ ਨੌਜਵਾਨ ਇਸ ਦੇਸ਼ ਨੂੰ ਬਦਲ ਸਕਦੇ ਹੈ।
ਕੀ ਇਹ ਦੇਸ਼ ਨੂੰ ਬਦਲਣ ਵਾਲੇ ਨੌਜਵਾਨਾਂ 'ਚ ਉਹਨਾਂ ਦੀ ਗਿਣਤੀ ਸ਼ਾਮਲ ਹੈ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਕੇ ਬੇਲਦਾਰ ਦੇ ਅਹੁਦੇ ਦੇ ਲਈ ਅਰਜ਼ੀਆਂ ਦਿੰਦੇ ਹੈ ਔਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਕਿਸੇ ਨੂੰ ਰੁਜ਼ਗਾਰ ਮਿਲੇਗਾ ਜਾਂ ਨਹੀਂ ਮਿਲੇਗਾ, ਇਸ ਗੱਲ ਦੀ ਕੋਈ ਗਰੰਟੀ ਨਹੀਂ। ਇਹ ਗਿਣਤੀ ਤਾਂ ਅਜੇ 1 ਜਨਵਰੀ 2024 ਤੱਕ ਅਰਜ਼ੀਆਂ ਦੇਣ ਦੀ ਆਖਰੀ ਤਰੀਕ ਹੈ, ਉਦੋਂ ਤੱਕ ਹੋਰ ਵੀ ਵਾਧਾ ਹੋ ਜਾਏਗਾ। ਸੋ ਕਿਉਂ ਪੰਜਾਬ ਦਾ ਨੌਜਵਾਨ ਨਸ਼ਿਆਂ 'ਚ ਗਲਤਾਨ ਹੈ? ਜਦੋਂ ਮੈਂ ਗੱਲ ਕਰ ਰਿਹਾ, ਮੀਡੀਆ 'ਚ ਘੱਟੋ ਘੱਟ ਅੱਜ ਵੀ 2 ਜਾਂ 3 ਅਜਿਹੀਆਂ ਖਬਰਾਂ ਹੈ ਕਿ 2 ਨੌਜਵਾਨ ਓਵਰਡੋਜ਼ ਕਰਕੇ, ਨਸ਼ੇ ਦੀ ਓਵਰਡੋਜ਼ ਕਾਰਨ ਜਿਹੜਾ ਹੈਗਾ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੇ। ਜਦੋਂ ਸਾਡੇ ਦੇਸ਼ ਦੇ ਹੁਕਮਰਾਨ ਇਹ ਗੱਲ ਕਰਦੇ ਹੈ ਕਿ ਅਸੀਂ ਇਸ ਦੇਸ਼ ਨੂੰ ਜਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਔਰ ਇਹ ਕਿਹਾ ਜਾਂਦਾ ਹੈ ਕਿ ਹੁਣ ਬਾਹਰਲੇ ਲੋਕ ਇੱਧਰ ਆ ਕੇ ਪੜ੍ਹਾਈਆਂ ਕਰਨਗੇ, ਰੁਜ਼ਗਾਰ ਦੇ ਇੰਨੇ ਮੌਕੇ ਆਉਣਗੇ, ਨਵੇਂ ਨਵੇਂ ਵੱਡੇ ਵੱਡੇ ਪ੍ਰੋਜੈਕਟ ਆਉਣਗੇ, ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਚਾਹੇ ਪੰਜਾਬ ਹੋਵੇ ਜਾਂ ਦੇਸ਼ ਦਾ ਕੋਈ ਹੋਰ ਸੂਬਾ ਹੋਵੇ, ਕਿਹੋ ਜਿਹੇ ਪ੍ਰੋਜੈਕਟ ਆ ਰਹੇ ਹੈ ਇਸ ਦੇਸ਼ ਦੇ ਅੰਦਰ, ਇਸ ਸੂਬੇ ਦੇ ਅੰਦਰ, ਜਿੱਥੇ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਦੇ ਬਾਅਦ ਵੀ ਬੇਲਦਾਰ ਦੀ ਅਸਾਮੀ ਦੇ ਲਈ ਅਰਜ਼ੀਆਂ ਦੇਣੀਆਂ ਪੈਣ ਔਰ ਉਸ ਤੋਂ ਬਾਅਦ ਵੀ ਕੋਈ ਇਸ ਗੱਲ ਦੀ ਗਰੰਟੀ ਨਹੀਂ ਹੈ ਕਿ ਬੇਲਦਾਰ ਦੀ ਨੌਕਰੀ ਵੀ ਮਿਲੇਗੀ ਕਿ ਨਹੀਂ ਮਿਲੇਗੀ। ਇਹ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਮੱਥੇ ਉੱਤੇ ਵੱਡਾ ਕਲੰਕ ਹੈ। ਬਾਹਰ ਜਾਣ ਵਾਲੇ ਦਾ ਕਸੂਰ ਨਹੀਂ ਹੈ। ਬਾਹਰ ਜਾਏਗਾ ਕੋਈ ਆਪਣੇ ਮਾਂ ਦੇ ਗਹਿਣੇ ਵੇਚ ਕੇ ਜਾਏਗਾ, ਕੋਈ ਆਪਣੇ ਬਾਪ ਦਾ ਕਿੱਲਾ ਵੇਚ ਕੇ ਜਾਏਗਾ, ਕੋਈ ਹੋਰ ਕਰਜ਼ਾ ਲੈ ਕੇ ਜਾਏਗਾ। ਜਦੋਂ ਪੰਜਾਬ ਦੇ ਵਿੱਚ ਇਸ ਕਦਰ ਰੁਜ਼ਗਾਰ ਦੀ ਇਹ ਸਥਿਤੀ ਹੋਵੇ, ਇਸ ਦੇਸ਼ ਦੇ ਅੰਦਰ ਇਸ ਕਦਰ ਰੁਜ਼ਗਾਰ ਦੀ ਸਥਿਤੀ ਹੋਵੇ ਔਰ ਸਾਡੇ ਜਿਹੜੇ ਰਾਜਸੀ ਆਗੂ ਹੈ ਉਹ ਵੱਡੇ ਵੱਡੇ ਦਾਅਵੇ ਕਰਦੇ ਹੋਣ ਕਿ ਕਿਸ ਕਦਰ ਇਸ ਦੇਸ਼ ਦੀ ਸਥਿਤੀ ਬਦਲ ਰਹੀ ਹੈ। ਜੇ ਦੇਸ਼ ਦੇ ਪੱਧਰ ਦੀ ਗੱਲ ਕਰਦੇ ਹਾਂ ਤੇ ਸਾਡੇ ਕੌਮੀ ਹਾਕਮ ਕਹਿੰਦੇ ਹੈ ਕਿ ਦੁਨੀਆ 'ਚ ਵੱਡੀ ਤਾਕਤ ਦੇ ਤੌਰ ਤੇ ਸਾਡਾ ਮੁਲਕ ਉੱਭਰ ਕੇ ਸਾਹਮਣੇ ਆ ਰਿਹਾ ਹੈ। ਜੇ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਮੌਜੂਦਾ ਹੁਕਮਰਾਨ ਇਹ ਕਹਿੰਦੇ ਹੈ ਕਿ ਇਸ ਤੋਂ ਪਹਿਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਲੁੱਟ ਕੇ ਖਾ ਗਈਆਂ ਨੇ ਪੰਜਾਬ ਨੂੰ, ਹੁਣ ਦੇਖੋ ਕਿਸ ਕਦਰ ਬਣੇਗਾ ਰੰਗਲਾ ਪੰਜਾਬ। ਕੀ ਮਿਊਨਿਸਪਲ ਕਾਰਪੋਰੇਸ਼ਨ ਮੋਗਾ, ਜਿੱਥੇ 48 ਬੇਲਦਾਰਾਂ ਦੀਆਂ ਪੋਸਟਾਂ ਦੇ ਲਈ 5000 ਤੋਂ ਉੱਪਰ ਅਰਜ਼ੀਆਂ ਆਈਆਂ, ਉਹ ਇਹਨਾਂ ਦਾਅਵਿਆਂ ਨੂੰ ਮੂੰਹ ਚੜਾਉਂਦੀਆਂ? ਕੀ ਇੰਜ ਬਣੇਗਾ ਰੰਗਲਾ ਪੰਜਾਬ?